ਲੋਕ ਸਭਾ ਹਲਕਾ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਕੇ ਪੀ ਵੱਲੋਂ ਹਲਕਾ ਫਿਲੌਰ ਦੇ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਕੀਤੀਆਂ ਗਈਆਂ। ਇਸ ਮੌਕੇ ਫਿਲੌਰ ਤੋਂ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ ਵੀ ਉਨ੍ਹਾਂ ਦੇ ਨਾਲ ਸਨ। ਪਿੰਡ ਰਸੂਲਪੁਰ ਵਿਖੇ ਜਥੇਦਾਰ ਮਹਾਂ ਸਿੰਘ ਰਸੂਲਪੁਰ ਦੀ ਦੇਖਰੇਖ ਹੇਠ ਹੋਈ ਮੀਟਿੰਗ ਮੌਕੇ ਬੋਲਦਿਆਂ ਮਹਿੰਦਰ ਸਿੰਘ ਕੇ ਪੀ ਨੇ ਕਿਹਾ ਕਿ ਮੌਜੂਦਾ ਆਪ ਸਰਕਾਰ ਲੋਕਾਂ ਨੂੰ ਬੇਵਕੂਫ ਬਣਾਉਣ 'ਚ ਬਹੁਤ ਮਾਹਿਰ ਹੈ, ਜਿਨ੍ਹਾਂ ਨੇ ਨਾ ਪੂਰੇ ਹੋਣ ਵਾਲੇ ਝੂਠੇ ਵਾਅਦੇ ਕਰਕੇ ਸਰਕਾਰ ਤਾਂ ਬਣਾ ਲਈ, ਪਰ ਵਿਕਾਸ ਦੀ ਰੇਸ਼ੋ ਹਾਲੇ ਵੀ ਸਿਫਰ ਤੇ ਹੈ। ਪਰ ਲੋਕ ਸਮਝਦਾਰ ਹਨ, ਉਹਨਾਂ ਨੂੰ ਸਭ ਪਤਾ ਹੈ ਕਿ ਪੰਜਾਬ ਦੇ ਲਈ ਕੌਣ ਫਿਕਰਮੰਦ ਹੈ। ਹੁਣ ਉਹ ਆਪਣਾ ਸਹੀ ਫੈਸਲਾ ਅਕਾਲੀ ਦਲ ਨੂੰ ਵੋਟ ਪਾ ਕੇ ਕਰ ਦੇਣਗੇ। ਇਸ ਮੌਕੇ ਜਥੇਦਾਰ ਮਹਾਂ ਸਿੰਘ ਰਸੂਲਪੁਰ ਅਤੇ ਜਥੇਦਾਰ ਮਨਜੀਤ ਸਿੰਘ ਬਿੱਲਾ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕੇਂਦਰੀ ਤਾਕਤਾਂ ਪੰਥ ਨੂੰ ਢਾਹ ਲਾ ਰਹੀਆਂ ਹਨ। ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਨ ਲਈ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ। ਅੱਜ ਪੰਜਾਬ 'ਚ ਹਰ ਵਰਗ ਡਰ 'ਚ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਸੋ ਪੰਜਾਬ ਨੂੰ ਬਚਾਉਣ ਲਈ ਆਪਣੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਮਜ਼ਬੂਤ ਕਰੀਏ ਤਾਂ ਜੋ ਸਾਡੇ ਨੁਮਾਇੰਦੇ ਪੰਜਾਬ ਲਈ ਡਟ ਸਕਣ। ਮੀਟਿੰਗ ਮੌਕੇ ਸਮੁੱਚੀ ਅਕਾਲੀ ਦਲ ਲੀਡਰਸ਼ਿਪ ਮੌਜੂਦ।
ਉਹਦਾ ਮੁਲਾਂਕਣ ਕਰਕੇ ਤੁਸੀਂ ਜਿਹੜੀ ਆਪਣੇ ਵੋਟ ਦਾ ਇਸਤੇਮਾਲ ਕਰਨਾ ਹੁੰਦਾ, ਕਿਉਂਕਿ ਇਹ ਜਿਹੜਾ ਲੋਕਤੰਤਰ ਹੈ, ਵੋਟ ਦਾ ਹੱਕ ਆ ਜਿਹੜਾ, ਇਹ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬਹੁਤ ਲੰਬੇ ਸਮੇਂ ਦੀ ਜਦੋਜਹਿਦ ਤੋਂ ਬਾਅਦ ਸਾਨੂੰ ਜਿਹੜਾ ਦਿੱਤਾ ਸੀ। ਜਿਸ ਵੇਲੇ ਹਿੰਦੁਸਤਾਨ ਦਾ ਸੰਵਿਧਾਨ ਬਣਨਾ ਸੀ ਤੇ ਸੰਵਿਧਾਨ ਸਭਾ ਦੇ ਵਿੱਚ ਬਹੁਤ ਸਾਰੀਆਂ ਡਿਬੇਟਸ, ਬਹਿਸ ਹੋਈ, ਕਿਉਂਕਿ ਅੰਗਰੇਜ਼ਾਂ ਵੇਲੇ ਵੀ ਵੋਟਾਂ ਪੈਂਦੀਆਂ ਸੀ, ਜਦੋਂ ਅੰਗਰੇਜ਼ ਦਾ
ਤੁਸੀਂ ਗਿਣਾਉਣੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਮਨਾਂ ਦੇ ਵਿੱਚ ਸਿਧਾਂਤ ਵਾੜ ਦਿੱਤੇ ਆਵੇ ਜਿਹੜੀ ਹੈ ਨਾ।
ਸਵਾਗਤ ਵਿੱਚ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਮੀਟਿੰਗ ਹੋਈ ਆ 7 ਤਰੀਕ ਦੀ। ਸਰਦਾਰ ਮਹਿੰਦਰ ਸਿੰਘ ਕੇਪੀ ਜੀ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਸਰਦਾਰ ਬਲਦੇਵ ਸਿੰਘ ਖਹਿਰਾ ਜੀ, ਐਕਸ ਐਮਐਲਏ ਫਿਲੌਰ ਤੋਂ ਜੀ। ਸੋ ਅੱਜ ਦੀ ਇਸ ਮੀਟਿੰਗ ਜਗਤਪੁਰਾ ਪਿੰਡ ਦੇ ਵਿੱਚ ਹੋਈ ਹੈ, ਜਗਤਪੁਰਾ ਪੰਜ ਘੇਰਾ ਦੇ ਵਿੱਚ। ਬਹੁਤ ਸੋਹਣਾ ਸਾਨੂੰ ਭਰਵਾਂ ਹੁੰਗਾਰਾ ਮਿਲਿਆ, ਸੰਗਤ ਆਈ ਹੈ, ਸੰਗਤ ਨੇ ਆਪਣੇ ਸੁਝਾਅ ਵੀ ਦਿੱਤੇ ਨੇ ਤੇ ਥੋੜ੍ਹੇ ਜਿਹੇ ਸੰਗਤ ਨੇ ਆ ਕੇ ਆਪਣੇ ਰੋਸੇ ਵੀ ਜ਼ਾਹਿਰ ਕੀਤੇ ਨੇ ਵੀ ਐਮਪੀ ਸਾਹਿਬ, ਤੁਸੀਂ ਸਾਡੇ ਐਮਪੀ ਸਾਹਿਬ ਆ ਜਾਂਦੇ ਹੋ, ਵੋਟਾਂ ਮੰਗ ਕੇ ਚਲੇ ਜਾਂਦੇ ਹੋ, ਸਾਡੇ ਲਈ ਕਰਦੇ ਕੁਝ ਨਹੀਂ। ਮੈਂ ਮਾਫੀ ਮੰਗਦਾ ਵੀ ਮੈਂ ਉਹਨਾਂ ਐਮਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਜਿਹੜੇ ਇੱਥੇ ਸਾਡੇ ਮੌਜੂਦਾ ਐਮਪੀ ਰਹੇ ਵੀ ਨੇ, ਦੋ ਵਾਰੀ ਐਮਪੀ ਬਣੇ ਨੇ, ਪਰ ਉਹਨਾਂ ਨੇ ਇਸ ਪਿੰਡ ਦੀ, ਇਸ ਮਹੱਲੇ ਦੀ ਅੱਜ ਤੱਕ ਬਿਲਕੁਲ ਕੋਈ ਸਾਰ ਨਹੀਂ ਲਈ। ਅਸੀਂ 2-3 ਦਿਨ ਤੋਂ ਇੱਥੋਂ ਆ ਰਹੇ ਹਾਂ, ਵੋਟਾਂ ਲਈ ਵੀ ਕਹਿ ਰਹੇ ਹਾਂ, ਸੰਗਤ ਕੋਲ ਆ ਰਹੇ। ਇਸ ਮਹੱਲੇ ਦੇ ਜਿਹੜੇ ਘਰ ਨੇ, ਘਰਾਂ ਦੇ ਮੂਹਰੇ ਗਲੀਆਂ, ਨਾਲੀਆਂ, ਉਹ ਸਾਰਾ ਪਾਣੀ ਸੜਕਾਂ ਤੇ ਆ, ਬੇਹੱਦ ਮੱਛਰ ਵਾਲਾ ਏਰੀਆ।
ਇੱਕ ਗੱਲ ਮੈਂ ਇਹ ਵੀ ਕਹਿਣਾ ਚਾਹੁੰਦਾ, ਅਸੀਂ ਇਹ ਮੀਟਿੰਗ ਜਿਹੜੀ ਇੱਥੇ ਰੱਖੀ, ਅਸੀਂ ਜਾਣ ਬੁੱਝ ਕੇ ਇੱਥੇ ਰੱਖੀ ਹੈ। ਸਾਨੂੰ ਵੀ ਕਈ ਪੈਲਸ ਮਿਲਦੇ ਸੀ ਰੱਖਣ ਨੂੰ, ਸਾਨੂੰ ਕੋਈ ਵਧੀਆ ਜਗ੍ਹਾ ਵੀ ਮਿਲਦੀ ਸੀ ਰੱਖਣ ਲਈ। ਅਸੀਂ ਮੀਟਿੰਗ ਰੱਖਣ ਦਾ ਸਾਡਾ ਮਤਲਬ ਇਹ ਆ ਵੀ ਸਾਡੇ ਐਮਪੀ ਸਾਹਿਬ ਇੱਥੋਂ ਦੀ ਲੰਘਣਗੇ ਤੇ ਅਸੀਂ ਕੱਲ੍ਹ ਨੂੰ ਉਹਨਾਂ ਨੂੰ ਦੱਸ ਸਕੀਏ ਕਿ ਆਪਣੀ ਉਹ ਵਾਲੀ ਮੀਟਿੰਗ ਜਿੱਥੇ ਆਪਾਂ ਰੱਖੀ ਸੀ, ਅਸੀਂ ਉਸ ਹਲਕੇ ਤੋਂ ਆਏ ਹਾਂ ਜੀ, ਉਸ ਮਹੱਲੇ ਤੋਂ ਆਏ ਹਾਂ। ਆਪਾਂ ਜੇ ਅੱਜ ਜਿੱਤ ਗਏ ਤੇ ਉਹਨਾਂ ਦਾ ਕੰਮ ਕਰਨਾ ਜੀ। ਇਹ ਸੰਗਤ ਨੂੰ ਵੀ ਬੇਨਤੀ ਕੀਤੀ ਤੇ ਅਸੀਂ ਸਿਰਫ ਮੀਟਿੰਗ ਰੱਖਣ ਦਾ ਸਾਡਾ ਤੁਹਾਡੇ ਮਹੱਲੇ ਵਿੱਚ ਇਹੀ ਮੰਤਵ ਆ ਵੀ ਇੱਥੇ ਦੇ ਜਿਹੜੀ ਕਾਰਗੁਜ਼ਾਰੀ ਪੁਰਾਣੇ ਸਮੇਂ 'ਚ ਕੀਤੀ ਗਈ ਆ, ਉਹ ਦਿਖਾ ਦਈਏ ਵੀ ਇੱਥੇ ਕੁਝ ਹੋਇਆ ਹੀ ਨਹੀਂ ਜੀ।
ਕੀ ਅਪੀਲ ਕੀ ਕਰਨਾ ਚਾਹੁੰਦੇ ਲੋਕਾਂ ਨੂੰ ਜੀ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਮਹਿੰਦਰ ਸਿੰਘ ਕੇਪੀ ਨੂੰ ਜਿਤਾਓ ਤੇ ਜਿਹੜੀ ਆਪਣੇ ਦੇਸ਼ ਦੀ ਮਹਾਪੰਚਾਇਤ ਆ, ਲੋਕ ਸਭਾ ਦੇ ਵਿੱਚ ਭੇਜਿਆ ਜਾਵੇ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਭ ਤੋਂ ਪਹਿਲਾਂ ਜੀ ਆਇਆਂ ਕਹਿੰਦੇ ਆ ਮਹਿੰਦਰ ਸਿੰਘ ਕੇਪੀ ਜੀ ਨੂੰ ਔਰ ਧੰਨਵਾਦ ਆ ਸਾਰੇ ਇਲਾਕੇ ਦਾ ਜਿਨ੍ਹਾਂ ਨੇ ਬਹੁਤ ਹੀ ਪਿਆਰ ਦਿੱਤਾ। ਬਹੁਤ ਛੋਟੇ ਜਿਹੇ ਸੱਦੇ ਤੇ ਜਿਹੜਾ ਸਾਡਾ ਇਲਾਕਾ ਸੀਗਾ ਉਹ ਸਾਰਾ ਵਿਚਾਰ ਸੁਣਨ ਵਾਸਤੇ ਪਹੁੰਚਿਆ, ਕਿਉਂਕਿ ਲੋਕ ਬਹੁਤ ਉਤਾਵਲੇ ਆ, ਲੋਕ ਬਹੁਤ ਕਾਹਲੇ ਆ, ਕਿਉਂਕਿ ਅੱਜ ਤੋਂ 2 ਸਾਲ ਪਹਿਲਾਂ ਜਿਹੜਾ ਲੋਕਾਂ ਨਾਲ ਠੱਗੀ ਹੋ ਚੁੱਕੀ ਆ, ਉਹਦਾ ਜਿਹੜਾ ਜਵਾਬ ਦੇਣ ਵਾਸਤੇ ਲੋਕ ਬਹੁਤ ਕਾਹਲੇ ਆ।
ਠੀਕ ਆ। ਅੱਜ ਤੁਸੀਂ ਸਾਰਾ ਦਿਨ ਮੇਰੇ ਖਿਆਲ ਤਕਰੀਬਨ ਉਹਦੇ ਨਾਲ ਹੀ ਰਹੇ ਆ, ਤੁਸੀਂ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਅਟੈਂਡ ਕੀਤੀਆਂ ਹੈਗੀਆਂ। ਕਿਹੋ ਜਿਹਾ ਲੋਕਾਂ ਦਾ ਰੁਝਾਨ ਹੈਗਾ ਪਿੰਡਾਂ ਵਿੱਚ?
ਬਹੁਤ ਵਧੀਆ ਮਾਹੌਲ ਆ। ਜਿਹੜੇ ਲੋਕ ਆ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜੀ ਪੰਜਾਬ ਦੇ ਹਿਤੈਸ਼ੀ ਪਾਰਟੀ ਕਿਹੜੀ ਆ ਔਰ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਉਹਨਾਂ ਤੋਂ ਜਿਹੜਾ ਲੋਕਾਂ ਦਾ ਮੋਹ ਆ ਭੰਗ ਹੋ ਚੁੱਕਿਆ।
ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਸ ਲੋਕਾਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਕਿ ਜਿਹੜੇ ਤੁਹਾਡੇ ਹੱਕਾਂ ਦੀ ਰਾਖੀ ਆ ਉਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ। ਹੋਰ ਕਿਸੇ ਜਿਹੜੀ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਦੇ ਕਿਸੇ ਤੇ ਵੀ ਕੋਈ ਆਸ ਨਹੀਂ ਰੱਖੀ ਜਾ ਸਕਦੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।